ਭਾਰਤੀ ਰੇਲਵੇ ਦੁਨੀਆ ਦੇ ਸਭ ਤੋਂ ਵੱਡੇ ਰੇਲ ਨੈਟਵਰਕਾਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਹੈ। ਇੱਥੇ ਹਰ ਰੋਜ਼ ਲੱਖਾਂ ਲੋਕ ਰੇਲ ਗੱਡੀ ਦੇ ਰਾਹੀਂ ਯਾਤਰਾ ਕਰਦੇ ਨੇ ਤੇ ਆਪਣੀ ਮੰਜ਼ਿਲ ਤੇ ਪਹੁੰਚਦੇ ਨੇ। ਯਾਤਰਾ ਦੇ ਹੋਰ ਸਾਧਨਾਂ ਦੇ ਮੁਕਾਬਲੇ ਰੇਲ ਗੱਡੀ ਦੇ ਰਾਹੀਂ ਯਾਤਰਾ ਕਰਨਾ ਬੜਾ ਹੀ ਕਿਫਾਇਤੀ ਹੈ। ਇਸ ਤੋਂ ਇਲਾਵਾ ਭਾਰਤੀ ਰੇਲ ਯਾਤਰਾ ਦਾ ਇੱਕ ਬੜਾ ਹੀ ਸੁਵਿਧਾਜਨਕ ਸਾਧਨ ਹੈ ਤੇ ਦੱਸ ਦਈਏ ਕਿ ਇਹੋ ਕਾਰਨ ਹੈ ਕਿ ਜਿਹੜੇ ਲੋਕ ਨੇ ਲੰਬੀ ਦੂਰੀ ਦੀ ਯਾਤਰਾ ਦੇ ਲਈ ਰੇਲ ਗੱਡੀ ਇਹਦੇ ਵਿੱਚ ਯਾਤਰਾ ਕਰਨਾ ਹੀ ਪਸੰਦ ਕਰਦੇ ਨੇ ਤੇ ਯਾਤਰੀਆਂ ਨੂੰ ਰੇਲ ਗੱਡੀ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਮਿਲਦੀਆਂ ਨੇ, ਜਿਸ ਦੇ ਵਿੱਚ ਉਹਨਾਂ ਦਾ ਸਫ਼ਰ ਵੀ ਆਸਾਨ ਹੋ ਜਾਂਦਾ ਹੈ। ਤੇ ਦੱਸ ਦਈਏ ਕਿ ਰੇਲ ਗੱਡੀ ਦੇ ਵਿੱਚ ਯਾਤਰਾ ਦੇ ਦਰਮਿਆਨ ਯਾਤਰੀਆਂ ਦੇ ਲਈ ਕਈ ਨਿਯਮ ਵੀ ਬਣਾਏ ਗਏ ਨੇ, ਜਿਨ੍ਹਾਂ ਦੀ ਪਾਲਣਾ ਕਰਨਾ ਯਾਤਰੀਆਂ ਦੇ ਲਈ ਜ਼ਰੂਰੀ ਹੈ। ਇਹ ਨਿਯਮ ਯਾਤਰੀਆਂ ਦੀ ਸਹੂਲਤ ਦੇ ਲਈ ਨੇ। ਇਹਨਾਂ ਦੇ ਵਿੱਚ ਰੇਲ ਗੱਡੀ ਦੇਰੀ ਦੀ ਸਥਿਤੀ ਦੇ ਵਿੱਚ ਰਿਫੰਡ, ਰੇਲ ਹਾਦਸੇ ਦੇ ਵਿੱਚ ਜਾਨ ਗਵਾਉਣ ਵਾਲੇ ਜਾਂ ਫਿਰ ਜ਼ਖਮੀ ਹੋਣ ਦੇ ਵਿੱਚ ਮੁਆਵਜ਼ਾ ਵੀ ਮਿਲਦਾ ਹੈ। ਜੇਕਰ ਕੋਈ ਟ੍ਰੇਨ ਆਪਣੇ ਨਿਰਧਾਰਤ ਸਮੇਂ ਤੋਂ ਬਾਅਦ ਦੇਰੀ ਦੇ ਨਾਲ ਚੱਲਦੀ ਹੈ ਤਾਂ ਰੇਲਵੇ ਯਾਤਰੀਆਂ ਨੂੰ ਰਿਫੰਡ ਦਿੰਦਾ ਹੈ। ਇਸੇ ਤਰ੍ਹਾਂ ਟ੍ਰੇਨ ਦੇ ਵਿੱਚ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ ਕੁਝ ਨੁਕਸਾਨ ਹੁੰਦਾ ਹੈ ਤਾਂ ਰੇਲਵੇ ਨੂੰ ਉਸ ਦੀ ਭਰਪਾਈ ਕਰਨੀ ਪੈਂਦੀ ਹੈ। ਹਾਲਾਂਕਿ ਇਸ ਦੇ ਲਈ ਜ਼ਰੂਰੀ ਹੈ ਕਿ ਰੇਲਵੇ ਇਸ ਨੁਕਸਾਨ ਦੇ ਲਈ ਜ਼ਿੰਮੇਵਾਰ ਹੋਵੇ। ਕਈ ਵਾਰ ਭਾਰਤੀ ਰੇਲ ਦੀਆਂ ਟ੍ਰੇਨਾਂ ਦੁਰਘਟਨਾ ਦਾ ਸ਼ਿਕਾਰ ਹੁੰਦੀਆਂ ਨੇ ਜਾਂ ਕਈ ਵਾਰ ਰੇਲ ਗੱਡੀਆਂ ਪਟੜੀ ਤੋਂ ਉਤਰ ਜਾਂਦੀਆਂ ਨੇ, ਜਿਸ ਕਾਰਨ ਬਹੁਤ ਸਾਰੇ ਯਾਤਰੀ ਆਪਣੀ ਜਾਨ ਗੁਆ ਦਿੰਦੇ ਨੇ ਤੇ ਉਹਨਾਂ ਨੂੰ ਗੰਭੀਰ ਸੱਟਾਂ ਵੀ ਲੱਗਦੀਆਂ ਨੇ। ਅਜਿਹੀ ਸਥਿਤੀ ਦੇ ਵਿੱਚ ਭਾਰਤੀ ਰੇਲਵੇ ਇਹਨਾਂ ਯਾਤਰੀਆਂ ਨੂੰ ਮੁਆਵਜ਼ਾ ਦਿੰਦੀ ਹੈ। ਅਜਿਹੀ ਸਥਿਤੀ ਦੇ ਵਿੱਚ ਸਵਾਲ ਇਹ ਹੈ ਕਿ ਜੇਕਰ ਰੇਲ ਗੱਡੀ ਦੇ ਵਿੱਚ ਯਾਤਰਾ ਕਰਨ ਦੇ ਨਾਲ ਕਿਸੇ ਵਿਅਕਤੀ ਦੀ ਕੁਦਰਤੀ ਮੌਤ ਹੁੰਦੀ ਹੈ ਜਾਂ ਬਿਮਾਰੀ ਨਾਲ ਮੌਤ ਹੁੰਦੀ ਹੈ, ਤੇ ਕੀ ਅਜਿਹੀ ਸਥਿਤੀ ਦੇ ਵਿੱਚ ਮ੍ਰਿਤਕ ਦੇ ਪਰਿਵਾਰ ਨੂੰ ਮੁਆਵਜ਼ਾ ਮਿਲਦਾ ਹੈ? ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਅਜਿਹਾ ਨਹੀਂ ਹੁੰਦਾ। ਦਰਅਸਲ ਰੇਲਵੇ ਦੇ ਵੱਲੋਂ ਮੁਆਵਜ਼ਾ ਸਿਰਫ ਉਹਨਾਂ ਸਥਿਤੀਆਂ ਦੇ ਵਿੱਚ ਹੀ ਦਿੱਤਾ ਜਾਂਦਾ ਹੈ ਜਦੋਂ ਕਿਸੇ ਨੁਕਸਾਨ ਦੇ ਵਿੱਚ ਰੇਲਵੇ ਦੀ ਲਾਪਰਵਾਹੀ ਜਾਂ ਕਿਸੇ ਰੇਲਵੇ ਦੇ ਕਰਮਚਾਰੀ ਦੀ ਗਲਤੀ ਹੁੰਦੀ ਹੈ। ਅਜਿਹੀ ਸਥਿਤੀ ਦੇ ਵਿੱਚ ਜੇਕਰ ਕਿਸੇ ਯਾਤਰੀ ਦੀ ਯਾਤਰਾ ਦੌਰਾਨ ਕੁਦਰਤੀ ਹਾਲਾਤਾਂ ਦੇ ਵਿੱਚ ਜਾਂ ਕਿਸੇ ਯਾਤਰੀ ਦੀ ਗਲਤੀ ਦੇ ਕਾਰਨ ਮੌਤ ਹੋਵੇ ਤਾਂ ਰੇਲਵੇ ਇਸ ਦੇ ਲਈ ਜ਼ਿੰਮੇਵਾਰ ਨਹੀਂ ਹੁੰਦਾ ਤੇ ਪੀੜਤ ਪਰਿਵਾਰ ਨੂੰ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਭਾਰਤੀ ਰੇਲਵੇ ਦੁਨੀਆ ਦੇ ਸਭ ਤੋਂ ਵੱਡੇ ਰੇਲ ਨੈਟਵਰਕਾਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਹੈ। ਇੱਥੇ ਹਰ ਰੋਜ਼ ਲੱਖਾਂ ਲੋਕ ਰੇਲ ਗੱਡੀ ਦੇ ਰਾਹੀਂ ਯਾਤਰਾ ਕਰਦੇ ਨੇ ਤੇ ਆਪਣੀ ਮੰਜ਼ਿਲ ਤੇ ਪਹੁੰਚਦੇ ਨੇ। ਯਾਤਰਾ ਦੇ ਹੋਰ ਸਾਧਨਾਂ ਦੇ ਮੁਕਾਬਲੇ ਰੇਲ ਗੱਡੀ ਦੇ ਰਾਹੀਂ ਯਾਤਰਾ ਕਰਨਾ ਬੜਾ ਹੀ ਕਿਫਾਇਤੀ ਹੈ। ਇਸ ਤੋਂ ਇਲਾਵਾ ਭਾਰਤੀ ਰੇਲ ਯਾਤਰਾ ਦਾ ਇੱਕ ਬੜਾ ਹੀ ਸੁਵਿਧਾਜਨਕ ਸਾਧਨ ਹੈ ਤੇ ਦੱਸ ਦਈਏ ਕਿ ਇਹੋ ਕਾਰਨ ਹੈ ਕਿ ਜਿਹੜੇ ਲੋਕ ਨੇ ਲੰਬੀ ਦੂਰੀ ਦੀ ਯਾਤਰਾ ਦੇ ਲਈ ਰੇਲ ਗੱਡੀ ਇਹਦੇ ਵਿੱਚ ਯਾਤਰਾ ਕਰਨਾ ਹੀ ਪਸੰਦ ਕਰਦੇ ਨੇ ਤੇ ਯਾਤਰੀਆਂ ਨੂੰ ਰੇਲ ਗੱਡੀ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਮਿਲਦੀਆਂ ਨੇ, ਜਿਸ ਦੇ ਵਿੱਚ ਉਹਨਾਂ ਦਾ ਸਫ਼ਰ ਵੀ ਆਸਾਨ ਹੋ ਜਾਂਦਾ ਹੈ। ਤੇ ਦੱਸ ਦਈਏ ਕਿ ਰੇਲ ਗੱਡੀ ਦੇ ਵਿੱਚ ਯਾਤਰਾ ਦੇ ਦਰਮਿਆਨ ਯਾਤਰੀਆਂ ਦੇ ਲਈ ਕਈ ਨਿਯਮ ਵੀ ਬਣਾਏ ਗਏ ਨੇ, ਜਿਨ੍ਹਾਂ ਦੀ ਪਾਲਣਾ ਕਰਨਾ ਯਾਤਰੀਆਂ ਦੇ ਲਈ ਜ਼ਰੂਰੀ ਹੈ। ਇਹ ਨਿਯਮ ਯਾਤਰੀਆਂ ਦੀ ਸਹੂਲਤ ਦੇ ਲਈ ਨੇ। ਇਹਨਾਂ ਦੇ ਵਿੱਚ ਰੇਲ ਗੱਡੀ ਦੇਰੀ ਦੀ ਸਥਿਤੀ ਦੇ ਵਿੱਚ ਰਿਫੰਡ, ਰੇਲ ਹਾਦਸੇ ਦੇ ਵਿੱਚ ਜਾਨ ਗਵਾਉਣ ਵਾਲੇ ਜਾਂ ਫਿਰ ਜ਼ਖਮੀ ਹੋਣ ਦੇ ਵਿੱਚ ਮੁਆਵਜ਼ਾ ਵੀ ਮਿਲਦਾ ਹੈ। ਜੇਕਰ ਕੋਈ ਟ੍ਰੇਨ ਆਪਣੇ ਨਿਰਧਾਰਤ ਸਮੇਂ ਤੋਂ ਬਾਅਦ ਦੇਰੀ ਦੇ ਨਾਲ ਚੱਲਦੀ ਹੈ ਤਾਂ ਰੇਲਵੇ ਯਾਤਰੀਆਂ ਨੂੰ ਰਿਫੰਡ ਦਿੰਦਾ ਹੈ। ਇਸੇ ਤਰ੍ਹਾਂ ਟ੍ਰੇਨ ਦੇ ਵਿੱਚ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ ਕੁਝ ਨੁਕਸਾਨ ਹੁੰਦਾ ਹੈ ਤਾਂ ਰੇਲਵੇ ਨੂੰ ਉਸ ਦੀ ਭਰਪਾਈ ਕਰਨੀ ਪੈਂਦੀ ਹੈ। ਹਾਲਾਂਕਿ ਇਸ ਦੇ ਲਈ ਜ਼ਰੂਰੀ ਹੈ ਕਿ ਰੇਲਵੇ ਇਸ ਨੁਕਸਾਨ ਦੇ ਲਈ ਜ਼ਿੰਮੇਵਾਰ ਹੋਵੇ। ਕਈ ਵਾਰ ਭਾਰਤੀ ਰੇਲ ਦੀਆਂ ਟ੍ਰੇਨਾਂ ਦੁਰਘਟਨਾ ਦਾ ਸ਼ਿਕਾਰ ਹੁੰਦੀਆਂ ਨੇ ਜਾਂ ਕਈ ਵਾਰ ਰੇਲ ਗੱਡੀਆਂ ਪਟੜੀ ਤੋਂ ਉਤਰ ਜਾਂਦੀਆਂ ਨੇ, ਜਿਸ ਕਾਰਨ ਬਹੁਤ ਸਾਰੇ ਯਾਤਰੀ ਆਪਣੀ ਜਾਨ ਗੁਆ ਦਿੰਦੇ ਨੇ ਤੇ ਉਹਨਾਂ ਨੂੰ ਗੰਭੀਰ ਸੱਟਾਂ ਵੀ ਲੱਗਦੀਆਂ ਨੇ। ਅਜਿਹੀ ਸਥਿਤੀ ਦੇ ਵਿੱਚ ਭਾਰਤੀ ਰੇਲਵੇ ਇਹਨਾਂ ਯਾਤਰੀਆਂ ਨੂੰ ਮੁਆਵਜ਼ਾ ਦਿੰਦੀ ਹੈ। ਅਜਿਹੀ ਸਥਿਤੀ ਦੇ ਵਿੱਚ ਸਵਾਲ ਇਹ ਹੈ ਕਿ ਜੇਕਰ ਰੇਲ ਗੱਡੀ ਦੇ ਵਿੱਚ ਯਾਤਰਾ ਕਰਨ ਦੇ ਨਾਲ ਕਿਸੇ ਵਿਅਕਤੀ ਦੀ ਕੁਦਰਤੀ ਮੌਤ ਹੁੰਦੀ ਹੈ ਜਾਂ ਬਿਮਾਰੀ ਨਾਲ ਮੌਤ ਹੁੰਦੀ ਹੈ, ਤੇ ਕੀ ਅਜਿਹੀ ਸਥਿਤੀ ਦੇ ਵਿੱਚ ਮ੍ਰਿਤਕ ਦੇ ਪਰਿਵਾਰ ਨੂੰ ਮੁਆਵਜ਼ਾ ਮਿਲਦਾ ਹੈ? ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਅਜਿਹਾ ਨਹੀਂ ਹੁੰਦਾ। ਦਰਅਸਲ ਰੇਲਵੇ ਦੇ ਵੱਲੋਂ ਮੁਆਵਜ਼ਾ ਸਿਰਫ ਉਹਨਾਂ ਸਥਿਤੀਆਂ ਦੇ ਵਿੱਚ ਹੀ ਦਿੱਤਾ ਜਾਂਦਾ ਹੈ ਜਦੋਂ ਕਿਸੇ ਨੁਕਸਾਨ ਦੇ ਵਿੱਚ ਰੇਲਵੇ ਦੀ ਲਾਪਰਵਾਹੀ ਜਾਂ ਕਿਸੇ ਰੇਲਵੇ ਦੇ ਕਰਮਚਾਰੀ ਦੀ ਗਲਤੀ ਹੁੰਦੀ ਹੈ। ਅਜਿਹੀ ਸਥਿਤੀ ਦੇ ਵਿੱਚ ਜੇਕਰ ਕਿਸੇ ਯਾਤਰੀ ਦੀ ਯਾਤਰਾ ਦੌਰਾਨ ਕੁਦਰਤੀ ਹਾਲਾਤਾਂ ਦੇ ਵਿੱਚ ਜਾਂ ਕਿਸੇ ਯਾਤਰੀ ਦੀ ਗਲਤੀ ਦੇ ਕਾਰਨ ਮੌਤ ਹੋਵੇ ਤਾਂ ਰੇਲਵੇ ਇਸ ਦੇ ਲਈ ਜ਼ਿੰਮੇਵਾਰ ਨਹੀਂ ਹੁੰਦਾ ਤੇ ਪੀੜਤ ਪਰਿਵਾਰ ਨੂੰ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ ਜਾਂਦਾ।